ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਪੰਜਾਬੀ ਨਿਊਜ਼ NRI, ਮੈਂ ਹਾਂ ਵਿਜੇਪਾਲ ਸਿੰਘ ਤੇਜੀ। NRI news ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਕਲਸੀ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ, ਜੋ ਕਿ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਦੇ ਸਥਾਨਾਂ ਦੇ ਉੱਤੇ ਮਨਾਇਆ ਜਾਂਦਾ ਹੈ, ਜਿੱਥੋਂ ਕਿ ਅੱਜ ਉਸ ਮੇਲੇ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਸੋ ਉੱਥੇ ਅਸੀਂ ਇੱਥੋਂ ਦੀ ਪ੍ਰਬੰਧਕ ਕਮੇਟੀ ਕੋਲ ਜਾਣਕਾਰੀ ਲਵਾਂਗੇ ਕਿ ਅੱਜ ਤੋਂ ਜੇ ਇਹ ਜੋ ਮਹਾਨ ਸਮਾਗਮ ਮੇਲੇ ਦੀਆਂ ਸ਼ੁਰੂਆਤਾਂ ਹੋ ਰਹੀਆਂ ਹਨ, ਸੋ ਕਿਹੋ ਜਿਹੇ ਪ੍ਰੋਗਰਾਮ ਨੇ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਕਲਸੀ ਜੀ, ਉਹਨਾਂ ਕੋਲ ਜਾਣਕਾਰੀ ਲਵਾਂਗੇ।
ਬਹੁਤ ਹੀ ਸਤਿਕਾਰਯੋਗ ਤੇਜੀ ਜੀ, ਸਭ ਤੋਂ ਪਹਿਲਾਂ ਅਸੀਂ TEHLKA Punjab NRI Punjab channel ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਇਹ ਪ੍ਰੋਗਰਾਮ ਦੇਸ਼ ਵਿਦੇਸ਼ਾਂ ਦੇ ਵਿੱਚ ਪਹੁੰਚਦਾ ਕਰਨਾ ਹੈ। ਤੁਹਾਡਾ ਇੱਥੇ ਆਉਣ 'ਤੇ ਬਹੁਤ ਧੰਨਵਾਦ ਹੈ। ਬਾਕੀ ਇਹ ਸਾਡੇ ਕਲਸੀ ਜਠੇਰਿਆਂ ਦਾ ਦਰਬਾਰ ਬਹਿਰਾਮ ਤੋਂ 1.5 ਕਿਲੋਮੀਟਰ ਦੀ ਦੂਰੀ 'ਤੇ ਹੈ ਇਸ ਦਰਬਾਰ ਦੇ ਉੱਤੇ ਤਕਰੀਬਨ ਘੱਟੋ ਘੱਟ 50 ਪਿੰਡ ਤੋਂ ਸੰਗਤ ਇੱਥੇ ਆਉਂਦੀ ਹੈ।
ਜੀ।
NRI ਵੀਰਾਂ ਦੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਬਾਕੀ ਜੋ ਵੀ 50 ਪਿੰਡ ਤੋਂ ਲੋਕ ਇੱਥੇ ਸੰਗਤ ਨਤਮਸਤਕ ਹੋਣ ਵਾਸਤੇ ਆਉਂਦੀ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ। ਅੱਜ 17 ਤਰੀਕ ਦੁਪਹਿਰ ਤੋਂ ਬਾਅਦ ਚਿਰਾਗਾਂ ਦੀ ਰਸਮ ਹੋਏਗੀ ਤੇ 18 ਤਰੀਕ ਜੋ ਨਿਸ਼ਾਨ ਸਾਹਿਬ ਦੀ ਸੇਵਾ ਹੈ, ਉਹ ਕੋਈ 11:30 ਵਜੇ ਨਿਸ਼ਾਨ ਸਾਹਿਬ ਚੜ੍ਹਾਇਆ ਜਾਏਗਾ। ਉਸ ਤੋਂ ਉਪਰੰਤ ਸਾਡੇ ਜੋ ਸਟੇਜ ਪ੍ਰੋਗਰਾਮ ਹੈ, ਉਹਦੇ ਵਿੱਚ ਸਾਡੇ ਬਹੁਤ ਹੀ ਕਲਾਕਾਰ, ਜਿਹਦੇ ਵਿੱਚ ਕੌਰ ਸਿਸਟਰ, ਮਨੀ ਜੇ ਜਾਨੀਆਂ, ਬੇਬੀ ਕੌਰ, ਬਲਜਿੰਦਰ ਬੋਬੀ, KS Mehmi, Sonia Mehmi, Narendra Kalsi ਤੇ ਕਲਸੀ ਬ੍ਰਦਰ, ਇਹ ਆਪਣੀ ਮਹਿਮਾ ਦਾ ਗੁਣਗਾਨ ਕਰਨਗੇ। ਜੋ ਪ੍ਰੋਗਰਾਮ ਹੈ ਇਹ ਤੇਜੀ ਜੀ ਦੱਸ ਦਈਏ ਤੁਹਾਨੂੰ, ਇੱਕ ਧਾਰਮਿਕ ਹੀ ਨਿਰੋਲ ਧਾਰਮਿਕ ਪ੍ਰੋਗਰਾਮ ਹੈ। ਇੱਥੇ ਪੰਮੀ ਖਹਿਰਾ ਲਾਈਵ ਚੈਨਲ 'ਤੇ ਇਹ ਹਰ ਸਾਲ ਉਹਨਾਂ ਦੀ ਸੇਵਾ ਹੁੰਦੀ ਹੈ। ਇਹ ਕੋਈ ਸਾਡਾ ਪੇਡ ਚੈਨਲ ਨਹੀਂ ਹੈ ਪੰਮੀ ਖਹਿਰਾ ਲਾਈਵ। ਇਹ ਸਾਡੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਡੇ ਇਹ ਲਾਈਵ ਪ੍ਰੋਗਰਾਮ ਇਹ ਕਰਨਗੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬਾਕੀ ਤੇਜੀ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਸਭ ਤੋਂ ਪਹਿਲਾਂ ਕਲਸੀ ਜਠੇਰਿਆਂ ਦੇ ਮੇਲੇ ਦੀ ਦੇਸ਼ ਤੇ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ। ਸੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ ਤੇ ਵਿਦੇਸ਼ ਵਿੱਚ ਬੈਠੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਓ, ਕਲਸੀ ਜਠੇਰਿਆਂ ਦੇ ਸਥਾਨਾਂ ਉੱਤੇ ਨਤਮਸਤਕ ਹੋ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ, ਜਿੱਥੇ ਕਿ ਮਹਾਨ ਸਮਾਗਮ ਹੋਣਗੇ, ਜਿੱਥੇ ਕਿ ਮਹਾਰਾਜ ਦੀ ਮਹਿਮਾ ਦਾ ਗੁਣਗਾਨ ਕਰਕੇ ਪ੍ਰਬੰਧਕ ਕਮੇਟੀ ਵੱਲੋਂ ਅੱਛਾ ਅੱਛੇ ਕਲਾਕਾਰਾਂ ਨੂੰ ਬੁਲਾ ਕੇ ਤੁਹਾਨੂੰ ਨਾਮ ਬਾਣੀ ਨਾਲ ਜੋੜਿਆ ਜਾਵੇਗਾ। ਸੋ ਮੇਰੇ ਨਾਲ ਹਨ ਮੇਰੇ ਸਹਿਯੋਗੀ ਕੈਮਰਾਮੈਨ ਕਰਨਦੀਪ ਸਿੰਘ ਤੇਜੀ। ਮੈਂ ਹਾਂ ਪੰਜਾਬੀ NRI news TEHLKA Punjab ਤੋਂ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।